ਇਲਾਕੇ ਦੀ ਸਮਾਜ ਸੇਵੀ ਸੰਸਥਾ ਡਾਕਟਰ BD Sachdeva welfare society ਵੱਲੋਂ ਲਗਾਤਾਰ ਸਮਾਜ ਵਿੱਚ ਸਮਾਜ ਨੂੰ ਸੁਧਾਰਨ ਦੇ ਕੰਮ ਕੀਤੇ ਜਾ ਰਹੇ ਹਨ, ਸਮਾਜ ਸੇਵਾ ਦੇ ਕੰਮ ਕੀਤੇ ਜਾ ਰਹੇ ਹਨ ਅਤੇ ਬੜੇ ਥੋੜ੍ਹੇ ਸਮੇਂ ਵਿੱਚ ਸਮਾਜ ਸੇਵਾ ਦਾ ਕੰਮ ਕਰਕੇ ਡਾਕਟਰ BD Sachdeva welfare society ਨੇ ਨਾਮਣਾ ਖੱਟ ਲਿਆ ਹੈ। ਡਾਕਟਰ BD Sachdeva welfare society ਨੂੰ ਚਲਾਉਣ ਵਾਲੇ ਬੰਟੀ ਸਚਦੇਵਾ ਅਤੇ ਆਮ ਆਦਮੀ ਪਾਰਟੀ ਤੋਂ ਕੌਂਸਲਰ ਮੈਡਮ ਪੂਜਾ ਲੂਥਰਾ ਸਚਦੇਵਾ ਵੱਲੋਂ ਲਗਾਤਾਰ ਇਹ ਕੰਮ ਕੀਤੇ ਜਾ ਰਹੇ ਹਨ। ਉਹਨਾਂ ਵੱਲੋਂ ਹਰ ਹਫ਼ਤੇ ਆਪਣੇ ਦਫ਼ਤਰ ਵਿੱਚ ਲੋਕ ਭਲਾਈ ਦੇ ਕੈਂਪ ਲਾਏ ਜਾਂਦੇ ਸਨ, ਚਾਹੇ ਉਹ ਦਵਾਈਆਂ ਦਾ ਕੈਂਪ ਹੈ, ਮੈਡੀਕਲ ਚੈੱਕਅਪ ਕੈਂਪ ਹੈ ਜਾਂ ਹੋਰ ਜ਼ਰੂਰਤਮੰਦਾਂ ਨੂੰ ਸਮਾਨ ਵੰਡਣ ਦਾ ਕੈਂਪ ਹੈ। ਪਰ ਉਹਨਾਂ ਵੱਲੋਂ ਹੁਣ ਇੱਕ ਕਦਮ ਅੱਗੇ ਹੋਰ ਵੱਧਦੇ ਹੋਏ ਫਾਜ਼ਿਲਕਾ ਦੇ ਵਾਰਡਾਂ ਅਤੇ ਪਿੰਡਾਂ ਵਿੱਚ ਇਹ ਕੈਂਪ ਲਾਉਣੇ ਸ਼ੁਰੂ ਕਰ ਦਿੱਤੇ ਗਏ ਹਨ। ਇਸੇ ਲੜੀ ਤਹਿਤ ਉਹਨਾਂ ਵੱਲੋਂ ਅੱਜ ਵਾਰਡ ਨੰਬਰ 21 ਵਿੱਚ ਗੁਰਦੁਆਰਾ ਸਾਹਿਬ ਦੇ ਵਿੱਚ ਇਹ ਕੈਂਪ ਲਗਾਇਆ ਗਿਆ, ਜਿੱਥੇ ਲੋਕਾਂ ਨੂੰ ਰੋਜ਼ਮੱਰਾ ਜ਼ਿੰਦਗੀ ਵਿੱਚ ਆਉਣ ਵਾਲੀਆਂ ਮੁਸ਼ਕਲਾਂ, ਆਧਾਰ ਕਾਰਡ ਵਿੱਚ ਅਪਡੇਸ਼ਨ ਕਰਾਉਣਾ, ਆਧਾਰ ਕਾਰਡ ਠੀਕ ਕਰਾਉਣਾ, ਪੈਨਸ਼ਨ ਕਾਰਡ ਠੀਕ ਕਰਾਉਣਾ, ਆਯੁਸ਼ਮਾਨ ਕਾਰਡ ਕਰਾਉਣਾ, ਰਾਸ਼ਨ ਕਾਰਡ ਬਣਵਾਉਣਾ, ਵੋਟ ਕਾਰਡ ਠੀਕ ਕਰਾਉਣਾ, ਇਹ ਕੈਂਪ ਲਾਏ ਗਏ ਅਤੇ ਡਾਕਟਰੀ ਕੈਂਪ ਵੀ ਨਾਲ ਲਗਾਇਆ ਗਿਆ। ਮੌਕੇ ਤੇ ਡਾਕਟਰ ਵੀ ਸੇਵਾ ਵਿੱਚ ਹਾਜ਼ਰ ਹੋਏ ਅਤੇ ਹਰੇਕ ਤਰ੍ਹਾਂ ਦੀ ਬਿਮਾਰੀ ਦਾ ਇਲਾਜ ਕੀਤਾ ਗਿਆ। ਇਸ ਤੋਂ ਇਲਾਵਾ ਲੋਕਾਂ ਨੂੰ ਹੋਰ ਆਉਣ ਵਾਲੀਆਂ ਮੁਸ਼ਕਲਾਂ ਨੂੰ ਫੌਰੀ ਤੌਰ ਤੇ ਹੱਲ ਕੀਤਾ ਗਿਆ ਤੇ ਜੇਕਰ ਕਿਸੇ 'ਚ ਕੋਈ ਦਿੱਕਤ ਪਾਈ ਗਈ ਹੈ ਤਾਂ ਉਹਨਾਂ ਨੂੰ ਉਹ ਸਮਾਨ ਇਕੱਠਾ ਕਰਨ ਦਾ ਕਿਹਾ ਗਿਆ ਹੈ, ਉਹਨਾਂ ਦਾ ਮੋਬਾਈਲ ਨੰਬਰ ਲਿਆ ਗਿਆ ਹੈ, ਉਹਨਾਂ ਦਾ ਘਰ ਦਾ ਐਡਰੈਸ ਲਿਆ ਗਿਆ ਹੈ ਅਤੇ ਉੱਥੇ ਜਾ ਕੇ ਉਹ ਠੀਕ ਕੀਤੇ ਜਾਣਗੇ। ਇਸ ਤੋਂ ਇਲਾਵਾ ਨੌਜਵਾਨਾਂ ਨੂੰ ਨਸ਼ਿਆਂ ਤੋਂ ਦੂਰ ਰੱਖਣ ਅਤੇ ਖੇਡਾਂ ਵੱਲ ਪ੍ਰਫੁੱਲਿਤ ਕਰਨ ਲਈ ਵੀ ਡਾਕਟਰ BD Sachdeva welfare society ਕੰਮ ਕਰ ਰਹੀ ਹੈ। ਇਸੇ ਲੜੀ ਤਹਿਤ ਉਹਨਾਂ ਵੱਲੋਂ ਕ੍ਰਿਕਟ ਦੀਆਂ ਕਿੱਟਾਂ ਵੀ ਵੰਡੀਆਂ ਗਈਆਂ, ਜਿਸ ਬਾਰੇ ਬੋਲਦੇ ਹੋਏ ਮੈਡਮ ਪੂਜਾ ਲੂਥਰਾ ਸਚਦੇਵਾ ਅਤੇ ਬੰਟੀ ਸਚਦੇਵਾ ਨੇ ਹੋਰ ਕੀ ਕੁਝ ਕਿਹਾ, ਸਭ ਕੁਝ ਜਾਣਨ ਲਈ ਸਾਡੇ ਨਾਲ ਬਣੇ। ਤੁਹਾਡੇ ਗੁਰਦੁਆਰੇ ਦੇ ਵਿੱਚ ਅੱਜ ਕੈਂਪ ਲਗਾਇਆ ਗਿਆ ਜੀ, ਕਿਹਨਾਂ ਵੱਲੋਂ ਲਗਾਇਆ ਗਿਆ ਤੇ ਕੀ ਹੋ ਰਿਹਾ ਜੀ?
ਸਾਡੇ ਸਤਿਕਾਰਯੋਗ ਪੂਜਾ ਲੁਥਰਾ ਸਚਦੇਵਾ ਜੀ, ਬੰਟੀ ਸਚਦੇਵਾ ਜੀ, ਉਹਨਾਂ ਵੱਲੋਂ ਜੋ ਹਰ ਵਾਰੀ ਕੋਈ ਵੀ ਉਪਰਾਲਾ ਹੁੰਦਾ ਹੈ ਗੁਰਦੁਆਰਾ ਸਾਹਿਬ ਜਾਂ ਕੈਂਪ ਵਗੈਰਾ ਜਾਂ ਕੋਈ ਵੀ ਹੁੰਦਾ ਹੈ, ਉਹਨਾਂ ਵੱਲੋਂ ਲਗਾਇਆ ਜਾਂਦਾ ਹੈ। ਔਰ ਅੱਜ ਜੋ ਕੈਂਪ ਲਗਾਇਆ ਗਿਆ ਹੈ, ਬਹੁਤ ਹੀ ਜਿਹੜੇ ਨਗਰ ਨਿਵਾਸੀ ਲੋਕ ਸਾਰਿਆਂ ਨੇ ਇੱਥੇ ਆ ਕੇ ਆਪਣਾ ਚੈੱਕਅਪ ਕਰਵਾਇਆ ਹੈ। ਔਰ ਆਧਾਰ ਕਾਰਡ, ਪੈਨ ਕਾਰਡ ਜਾਂ ਹੋਰ ਵੀ ਜਿੰਨੀਆਂ ਵੀ ਇੱਥੇ ਕੈਂਪ ਦਾ ਲਾਭ ਉਠਾਇਆ ਉਹਨਾਂ ਨੇ। ਔਰ ਡਾਕਟਰ ਸਾਹਿਬ ਇੱਥੇ ਪਹੁੰਚੇ ਸੀ, ਜੋੜਾਂ ਦੇ ਦਰਦ ਜਾਂ ਕੋਈ ਵੀ ਕਿਸੇ ਤਰ੍ਹਾਂ ਦੀ ਪ੍ਰੋਬਲਮ ਸੀ, ਉਹ ਵੀ ਫ੍ਰੀ ਚੈੱਕਅਪ ਕੀਤੇ ਗਏ ਨੇ ਔਰ ਦਵਾਈ ਵੀ ਉਹਨਾਂ ਨੂੰ ਫ੍ਰੀ ਦਿੱਤੀ ਗਈ ਹੈ। ਔਰ ਬਹੁਤ ਹੀ ਵੱਡਾ ਇਹਨਾਂ ਦਾ ਉਪਰਾਲਾ ਹੁੰਦਾ। ਦੇਖੋ ਤੁਸੀਂ ਗੁਰਦੁਆਰਾ ਸਾਹਿਬ ਜੋ ਇਹਨਾਂ ਵੱਲੋਂ ਸੇਵਾ ਵੀ ਕਰਵਾਈ ਜਾਂਦੀ ਹੈ, ਇਹਨਾਂ ਦੇ ਸਹਿਯੋਗ ਦੇ ਨਾਲ ਇਹ ਗੁਰਦੁਆਰਾ ਜਿਹੜਾ ਅੱਗੇ ਆਉਂਦਾ ਹੈ, ਨਾਲੇ ਇੱਥੇ ਕੈਂਪ ਲੱਗਦਾ ਹੈ ਤੇ ਸਾਰੀ ਦੁਨੀਆ ਨੂੰ, ਸਾਰੇ ਲੋਕਾਂ ਨੂੰ ਪਤਾ ਲੱਗਦਾ ਹੈ ਵੀ ਇੱਥੇ ਗੁਰੂ ਘਰ ਦੇ ਵਿੱਚ ਇਹ ਸੇਵਾ ਵੀ ਕਰਦੇ ਨੇ ਤੇ ਕੋਈ ਕਾਰੋਬਾਰ ਜਾਂ ਕੋਈ ਵੀ ਕੰਮਕਾਰ ਹੁੰਦਾ ਇੱਥੇ ਕੈਂਪ ਵਗੈਰਾ, ਉਹ ਇੱਥੇ ਹੀ ਲਾਉਂਦੇ ਨੇ।
ਤੁਹਾਡਾ ਸ਼ੁਭ ਨਾਮ ਜੀ?
ਮੇਰਾ ਨਾਮ ਜੋਗਾ ਸਿੰਘ ਜੀ, ਮੈਂ ਇੱਥੋਂ ਹੈੱਡ ਗ੍ਰੰਥੀ ਇੱਥੇ ਸੇਵਾ ਕਰਦਾ ਜੀ।
ਕਿਸ ਗੁਰਦੁਆਰੇ?
ਗੁਰਦੁਆਰਾ ਸ਼ਹੀਦ ਭਾਈ ਮਨੀ ਸਿੰਘ, ਮਹੱਲਾ ਧੋਬੀ ਘਾਟ ਔਰ ਸਮੂਹ ਪ੍ਰਬੰਧਕ।
ਦਾ ਕੈਂਪ ਲਾਇਆ ਗਿਆ।
ਹਾਂਜੀ, ਨਮਸਕਾਰ ਜੀ, ਫਾਜ਼ਿਲਕਾ ਵਾਸੀਆਂ ਨੂੰ ਮੇਰੇ ਵੱਲੋਂ ਰਾਮ ਰਾਮ, ਨਮਸਕਾਰ, ਸਤਿ ਸ਼੍ਰੀ ਅਕਾਲ। ਮੀਡੀਆ ਭਾਈਚਾਰੇ ਦਾ ਵੀ ਬਹੁਤ ਬਹੁਤ ਧੰਨਵਾਦ। ABN ਦੇਖ ਰਹੇ ਸਾਰੇ ਸਰੋਤਿਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਰਾਮ ਰਾਮ, ਨਮਸਕਾਰ, ਸਤਿ ਸ਼੍ਰੀ ਅਕਾਲ। ਤੇ ਜਿਵੇਂ ਕਿ doctor BD Sachdeva Memorial Welfare Society team ਪੂਜਾ ਲੂਥਰਾ ਸਚਦੇਵਾ ਵੱਲੋਂ ਆਈ ਵਾਰੀ ਕੈਂਪ ਲਗਾਇਆ ਜਾਂਦਾ ਹੈ ਸਾਡੇ ਆਫਿਸ ਵਿੱਚ। ਹੁਣ ਅਸੀਂ ਵਾਰਡਾਂ ਵਿੱਚ ਤੇ ਪਿੰਡਾਂ 'ਚ ਕੂਚ ਕਰ ਲਈ ਹੈ ਤੇ ਹੁਣ ਸਾਰੀਆਂ ਜੋ ਵੀ ਸੁਵਿਧਾਵਾਂ doctor BD Sachdeva Memorial Welfare Society ਵੱਲੋਂ ਜੋ ਸਾਡੇ ਆਫਿਸ ਦਿੱਤੀਆਂ ਜਾਂਦੀਆਂ ਸੀ, ਹੁਣ ਵੱਖ-ਵੱਖ ਵਾਰਡਾਂ 'ਚ ਤੇ ਪਿੰਡਾਂ 'ਚ ਦਿੱਤੀਆਂ ਜਾਣਗੀਆਂ। ਤੇ ਅੱਜ ਦਾ ਕੈਂਪ ਸਾਡੇ ਵੱਲੋਂ ਲੋਕ ਸੇਵਾ ਦੇ ਜੋ ਵੀ ਕੰਮ ਹੁੰਦੇ ਨੇ, ਜਿਵੇਂ ਕਿ Aadhaar card, PAN card, voter card ਦੀ ਕਰੈਕਸ਼ਨ ਕਰਨੀ ਤੇ ਨਵੇਂ ਬਣਾਉਣੇ ਤੇ ਨਾਲ ਹੀ ਪੈਨਸ਼ਨ ਦਾ ਵਿਡੋ ਪੈਨਸ਼ਨ ਤੇ ਆਯੁਸ਼ਮਾਨ ਕਾਰਡ, ਹਰੇਕ ਤਰ੍ਹਾਂ ਦੀ ਫੈਸਿਲਿਟੀ ਅੱਜ ਸ਼ਹੀਦ ਭਾਈ ਮਨੀ ਸਿੰਘ ਗੁਰਦੁਆਰਾ ਵਾਰਡ ਨੰਬਰ 21 ਤੋਂ ਅਸੀਂ ਸ਼ੁਰੂਆਤ ਕੀਤੀ ਹੈ। ਤੇ ਨਾਲ ਹੀ ਇਹਦੇ ਨਾਲ ਡਾਕਟਰ ਗੁਰਸੇਵਕ ਸਿੰਘ ਜੀ, ਮੈਂ ਉਹਨਾਂ ਦਾ ਬਹੁਤ ਬਹੁਤ ਤਹਿ ਦਿਲੋਂ ਧੰਨਵਾਦ ਕਰਦਾ, ਜਿਨ੍ਹਾਂ ਨੇ ਅੱਜ ਆਪਣੀਆਂ ਸੇਵਾਵਾਂ ਦਿੱਤੀਆਂ। ਉਹ ਆਪਣੇ ਗੁਰੂ ਨਾਨਕ ਹਸਪੀਟਲ ਵਿੱਚ ਆਪਣੀਆਂ ਸੇਵਾਵਾਂ ਦਿੰਦੇ ਨੇ, ਹਨੂੰਮਾਨ ਮੰਦਰ ਰੋਡ ਕਾਲਜ, ਹਨੂੰਮਾਨ ਮੰਦਰ ਦੇ ਬਿਲਕੁਲ ਸਾਹਮਣੇ ਕਾਲਜ ਰੋਡ ਵਿੱਚ। ਤੇ ਉਹਨਾਂ ਨੇ ਇੱਥੇ ਹਰੇਕ ਤਰ੍ਹਾਂ ਦੀ ਬਿਮਾਰੀ ਦਾ ਇਲਾਜ, ਚਾਹੇ ਬੁਖਾਰ ਹੋਵੇ, ਚਾਹੇ ਉਹ ਬਵਾਸੀਰ ਹੋਵੇ, ਚਾਹੇ ਉਹ ਵਾਲ ਝੜਨੇ ਹੋਣ, ਚਾਹੇ ਉਹ ਝੁਰੜੀਆਂ ਹੋਣ, ਹਰੇਕ ਤਰ੍ਹਾਂ ਦੀ ਬਿਮਾਰੀ ਦਾ ਇਲਾਜ ਉਹਨਾਂ ਨੇ ਇੱਥੇ ਕੀਤਾ ਹੈ ਤੇ ਫ੍ਰੀ ਆਫ ਕੋਸਟ ਮੈਡੀਸਨ ਦਿੱਤੀਆਂ ਨੇ ਤੇ ਕਾਫੀ ਲੋਕਾਂ ਨੇ ਇੱਥੇ ਆ ਕੇ ਇਹਦਾ ਲਾਭ ਉਠਾਇਆ।
Doctor BD Sachdeva Memorial Welfare Society ਹਮੇਸ਼ਾ ਜਿਹੜੇ ਹੈ ਲੋਕ ਭਲਾਈ ਦੇ ਜਿਹੜੇ ਉਪਰਾਲੇ ਕਰਦੀ ਰਹਿੰਦੀ ਹੈ, ਤਾਂ ਉਸੇ ਹੀ ਲੜੀ ਨੂੰ ਧਿਆਨ ਦੇ ਵਿੱਚ ਰੱਖਦੇ ਹੋਏ ਜਿਹੜੇ ਕੈਂਪ ਸੰਡੇ ਵਾਲੇ ਦਿਨ ਆਪਣੇ ਆਫਿਸ ਆਰਗੇਨਾਈਜ਼ ਕਰਦੇ ਸੀ, ਤਾਂ ਉਹਦੀ ਜਿਹੜੀ ਸ਼ੁਰੂਆਤ ਹੈ ਉਹ ਵਾਰਡ ਦੇ ਵਿੱਚੋਂ ਕੀਤੀ ਗਈ ਹੈ। ਵਾਰਡ ਨੰਬਰ 21 ਦੇ ਵਿੱਚ ਸ਼ਹੀਦ ਭਾਈ ਮਨੀ ਸਿੰਘ ਗੁਰਦੁਆਰੇ ਦੇ ਵਿੱਚ ਜਿਹੜਾ ਕੈਂਪ ਲਗਾਇਆ ਗਿਆ। ਤਾਂ ਮੈਂ ਸਾਰੇ ਹੀ ਗੁਰਦੁਆਰਾ ਕਮੇਟੀ ਦਾ ਵੀ ਬਹੁਤ ਬਹੁਤ ਧੰਨਵਾਦ ਕਰਦੀ ਹਾਂ। ਇਸ ਕੈਂਪ ਦੇ ਵਿੱਚ ਇਹ ਕਹਿ ਲਈਏ ਕਿ ਦੋ ਤਰ੍ਹਾਂ ਦੀ ਫੈਸਿਲਿਟੀ ਜਿਹੜੀ ਹੈ ਕੈਂਪ ਦੇ ਵਿੱਚ ਪ੍ਰੋਵਾਈਡ ਕਰਵਾਈਆਂ ਗਈਆਂ ਨੇ। ਇੱਕ ਤਾਂ ਤੀਰਥ ਜੀ ਨੇ, ਜਿਨ੍ਹਾਂ ਵੱਲੋਂ ਸੇਵਾ ਕੇਂਦਰ ਦੀ ਫੈਸਿਲਿਟੀ ਪ੍ਰੋਵਾਈਡ ਕਰਵਾਈਆਂ ਗਈਆਂ ਨੇ, ਜਿਵੇਂ ਆਧਾਰ ਕਾਰਡ ਹੋ ਗਿਆ, ਕਿਸੇ ਨੇ ਆਪਣੀ ਵੋਟਰ ਕਾਰਡ 'ਚ ਕਰੈਕਸ਼ਨ ਕਰਵਾਉਣੀ ਹੈ ਜਾਂ ਕੋਈ ਓਲਡ ਏਜ ਪੈਨਸ਼ਨ ਹੈ ਜਾਂ ਵਿਡੋ ਪੈਨਸ਼ਨ ਹੈ, ਤਾਂ ਉਹ ਸਾਰਾ ਜਿਹੜਾ ਇੱਥੇ ਕਰਾਇਆ ਗਿਆ। ਈਵਨ ਆਯੁਸ਼ਮਾਨ ਕਾਰਡ ਦੀ ਵੀ ਜਿਨ੍ਹਾਂ ਦੇ ਬਣਨ ਵਾਲੇ ਸੀ, ਉਹ ਵੀ ਇੱਥੇ ਬਣਾਏ ਗਏ ਨੇ। ਔਰ ਅਗਰ ਕਿਸੇ ਦੇ ਡਾਕੂਮੈਂਟੇਸ਼ਨ 'ਚ ਕੋਈ ਦਿੱਕਤ ਆਈ ਹੈ, ਜਿਹਦੇ ਕਰਕੇ ਕੋਈ ਉਹਨਾਂ ਦਾ ਨਹੀਂ ਬਣ ਸਕਿਆ, ਤਾਂ ਉਹਨਾਂ ਨੂੰ ਪ੍ਰੋਪਰ ਗਾਈਡ ਕੀਤਾ ਗਿਆ ਔਰ ਉਹਨਾਂ ਨੂੰ ਨੈਕਸਟ ਵਾਸਤੇ ਦੱਸ ਦਿੱਤਾ ਗਿਆ ਕਿ ਕਦੋਂ ਤੇ ਕਦੋਂ ਕਿਵੇਂ ਬਣਨਗੇ। ਆਮ ਤੌਰ ਤੇ ਜਦੋਂ ਵੀ ਆਪਾਂ ਕੋਈ ਡਾਕੂਮੈਂਟੇਸ਼ਨ ਨੂੰ ਕਰੈਕਟ ਕਰਵਾਉਣ ਜਾਂਦੇ ਹਾਂ, ਅਪਡੇਟ ਕਰਵਾਉਣ ਜਾਂਦੇ ਹਾਂ, ਤੇ ਇੱਕ ਬੜੀ ਵੱਡੀ ਸਮੱਸਿਆ ਦੇਖਣ ਨੂੰ ਮਿਲਦੀ ਹੈ ਕਿ ਆਮ ਤੌਰ ਤੇ ਕਈ ਜਿਹੜੇ ਪਰਸਨਸ ਨੇ, ਉਹਨਾਂ ਦਾ ਆਧਾਰ ਕਾਰਡ ਦੇ ਨਾਲ ਮੋਬਾਈਲ ਨੰਬਰ ਲਿੰਕ ਨਹੀਂ ਹੁੰਦਾ, ਔਰ ਅਗਰ ਉਹਨਾਂ ਦਾ ਆਧਾਰ ਕਾਰਡ ਓਕੇ ਹੈ ਤਾਂ ਕਿਤੇ ਨਾ ਕਿਤੇ ਵੋਟਰ ਕਾਰਡ ਦੇ ਵਿੱਚ ਦਿੱਕਤ ਆ ਜਾਂਦੀ ਹੈ ਜਾਂ ਪੈਨ ਕਾਰਡ 'ਚ ਦਿੱਕਤ ਆ ਜਾਂਦੀ ਹੈ, ਜਿਹਦੇ ਕਰਕੇ ਡਾਕੂਮੈਂਟੇਸ਼ਨ ਨੂੰ ਕਰੈਕਟ ਕਰਵਾਉਣ ਦੇ ਵਿੱਚ ਜਾਂ ਉਹਨਾਂ ਨੂੰ ਆਪਣੀ ਕੋਈ ਵੀ ਨਵੀਂ ਜਿਹੜੀ ਸਕੀਮ ਬਣਵਾਉਣ ਲੱਗਿਆ ਬੜੀ ਦਿੱਕਤ ਦਾ ਸਾਹਮਣਾ ਕਰਨਾ ਪੈਂਦਾ ਹੈ। ਤਾਂ ਇੱਕ ਮੈਂ ਜ਼ਰੂਰ ਸਭ ਨੂੰ ਅਪੀਲ ਕਰਾਂਗੀ ਕਿ ਅਵੇਅਰਨੈਸ ਬਹੁਤ ਜ਼ਰੂਰੀ ਹੈ ਕਿ ਅਗਰ ਤੁਹਾਡੇ ਆਧਾਰ ਕਾਰਡ ਦੇ ਵਿੱਚ ਜਾਂ ਤੁਹਾਡਾ ਮੋਬਾਈਲ ਨੰਬਰ ਲਿੰਕ ਨਹੀਂ ਹੈ, ਤਾਂ ਉਹਨੂੰ ਪਹਿਲੇ ਲਿੰਕ ਜ਼ਰੂਰ ਕਰਵਾਓ ਔਰ ਤੁਹਾਡੇ ਕੋਲੋਂ ਤੁਹਾਡਾ ਜਿਹੜਾ ਮੋਬਾਈਲ ਨੰਬਰ ਜਿਹੜਾ ਹਮੇਸ਼ਾ ਹੋਣਾ ਚਾਹੀਦਾ ਹੈ, ਤਾਂ ਕਿ ਤੁਹਾਨੂੰ ਕਿਤੇ ਵੀ OTP ਦੀ ਜ਼ਰੂਰਤ ਪਵੇ ਤਾਂ ਤੁਸੀਂ ਉਸ ਜਿਹੜੇ ਚੀਜ਼ ਨੂੰ ਸੁਚੱਜੇ ਢੰਗ ਨਾਲ ਯੂਜ਼ ਕਰ ਸਕੋ। ਔਰ ਵੋਟਰ ਕਾਰਡ ਦੀ ਅਪਡੇਸ਼ਨ ਵੀ ਬਹੁਤ ਜ਼ਰੂਰੀ ਹੈ, ਕਿਉਂਕਿ ਆਪਾਂ ਲੱਗਦਾ ਕਿ ਸਾਡੀ ਵੋਟ ਬਣ ਚੁੱਕੀ ਹੈ, ਲੇਕਿਨ ਕਿਤੇ ਨਾ ਕਿਤੇ ਸਾਡਾ ਐਡਰੈਸ ਜਾਂ ਸਾਡੀ ਜਿਹੜੀ ਡੇਟ ਆਫ ਬਰਥ ਹੈ, ਉਹ ਮੈਚ ਨਾ ਹੋਣ ਕਰਕੇ ਕੱਲ੍ਹ ਨੂੰ ਆਉਣ ਵਾਲੇ ਟਾਈਮ ਦੇ ਵਿੱਚ ਪੈਨਸ਼ਨ ਲਗਵਾਉਣ ਵਿੱਚ ਬਹੁਤ ਦਿੱਕਤਾਂ ਦਾ ਸਾਹਮਣਾ ਕਰਨਾ ਪੈਂਦਾ ਹੈ। ਤਾਂ ਮੈਂ ਇਹ ਛੋਟਾ ਜਿਹਾ ਮੈਸੇਜ ਜ਼ਰੂਰ ਦੇਣਾ ਚਾਹੁੰਦੀ ਹਾਂ ਕਿ ਇਸ ਚੀਜ਼ ਵੱਲ ਸਾਨੂੰ ਅਵੇਅਰ ਹੋਣ ਦੀ ਬਹੁਤ ਜ਼ਰੂਰਤ ਹੈ। ਇਸ ਤੋਂ ਇਲਾਵਾ ਜਿਹੜਾ ਇਹ ਡਾਕਟਰ ਗੁਰਸੇਵਕ ਸਿੰਘ ਜੀ, ਜੋ ਕਿ ਹਨੂੰਮਾਨ ਮੰਦਿਰ ਬਿਲਕੁਲ ਸਾਹਮਣੇ ਗੁਰੂ ਨਾਨਕ ਹਸਪਤਾਲ ਆਪਣੀ ਸੇਵਾਵਾਂ ਦਿੰਦੇ ਨੇ, ਜੋ ਕਿ ਇਹ ਕਹਿ ਲਈਏ ਕਿ ਆਲ ਰਾਊਂਡਰ ਨੇ, ਹਰ ਤਰ੍ਹਾਂ ਦੀ ਜਿਹੜੀ ਬਿਮਾਰੀ ਦਾ ਇਲਾਜ ਡਾਕਟਰ ਸਾਹਿਬ ਵੱਲੋਂ ਕੀਤਾ ਗਿਆ। ਤਾਂ ਬੜੇ ਵਧੀਆ ਤਰੀਕੇ ਨਾਲ ਇੱਥੇ ਡਾਕਟਰ ਸਾਹਿਬ ਵੱਲੋਂ ਪੇਸ਼ੈਂਟ ਦੇਖੇ ਗਏ ਨੇ ਔਰ ਉਹਨਾਂ ਨੂੰ ਜਿਹੜਾ ਇਲਾਜ ਵਾਸਤੇ ਪ੍ਰੋਪਰ ਤਰੀਕੇ ਨਾਲ ਗਾਈਡੈਂਸ ਦਿੱਤੀ ਗਈ ਹੈ ਔਰ ਨਾਲ ਹੀ ਜਿਹੜੀ ਫ੍ਰੀ ਆਫ ਕੋਸਟ ਮੈਡੀਸਨਸ we provide ਕਰਵਾਈਆਂ ਗਈਆਂ ਨੇ। ਔਰ ਇਹ ਤੁਹਾਨੂੰ ਵੈਸੇ ਹੀ ਪਤਾ ਹੈ ਕਿ ਯੂਥ ਨੂੰ ਵੀ ਅਸੀਂ ਮੋਟੀਵੇਟ ਜ਼ਰੂਰ ਕਰਦੇ ਹਾਂ, ਭਾਵੇਂ ਉਹ ਖੇਡਾਂ ਨੂੰ ਲੈ ਕੇ ਹੋਵੇ ਜਾਂ ਹੋਰ ਵੀ ਕਿਸੇ ਉਪਰਾਲੇ ਵਾਸਤੇ ਹੋਵੇ। ਤਾਂ ਅੱਜ ਚੂੜੀ ਵਾਲਾ ਚਿਸ਼ਤੀ ਤੋਂ ਜਿਹੜੀ ਕ੍ਰਿਕਟ ਦੀ ਜਿਹੜੀ ਟੀਮ ਇੱਥੇ ਆਈ ਸੀ, ਜੋ ਖਿਡਾਰੀ ਸਾਡੇ ਆਏ ਸੀ, ਨੌਜਵਾਨ ਖਿਡਾਰੀ, ਤਾਂ ਉਹਨਾਂ ਨੂੰ ਕ੍ਰਿਕਟ ਦੀ ਕਿੱਟ ਵੀ ਪ੍ਰੋਵਾਈਡ ਕਰਵਾਈ ਗਈ ਹੈ। ਔਰ ਟੀਚਾ ਸਿਰਫ ਇਹੀ ਹੈ ਕਿ ਲੋਕ ਭਲਾਈ ਦੇ ਕੰਮ ਵਿੱਚ ਸਾਡੀ ਸੁਸਾਇਟੀ, ਸਾਡੀ ਪੂਰੀ ਟੀਮ ਲਗਾਤਾਰ ਲੱਗੀ ਹੋਈ ਹੈ ਔਰ ਆਉਣ ਵਾਲੇ ਟਾਈਮ ਦੇ ਵਿੱਚ ਵੀ ਜਿਹੜਾ ਹੈ ਸਾਡੇ ਟੀਮ ਵੱਲੋਂ ਵੱਧ ਚੜ੍ਹ ਕੇ ਜਿਹੜਾ ਇਹ ਕੰਮ ਹੋਰ ਜ਼ਿਆਦਾ ਕੀਤੇ ਜਾਣਗੇ।
ਕੋਈ ਵੀ ਕੰਮ ਹੁੰਦਾ, ਹਰੇਕ ਥਾਂ ਤੇ ਡਾਕਟਰ BD Sachdeva welfare society ਹਰੇਕ ਸਮਾਜ ਦੇ ਵਰਗ ਨਾਲ ਖੜਦੀ ਹੈ ਜਾ ਕੇ ਜੀ। ਇਸ ਨਾਲ ਕਿਸ ਤਰ੍ਹਾਂ ਦਾ ਤੁਹਾਨੂੰ ਸਕੂਨ ਮਿਲਦਾ ਹੈ, ਇਹ ਕੰਮ ਕਿਉਂ ਕਰਦੇ ਆ?
ਦੇਖੋ, ਜਦੋਂ ਆਪਾਂ ਸੁਸਾਇਟੀ ਬਣਾਉਂਦੇ ਹਾਂ ਤਾਂ ਆਮ ਤੌਰ ਤੇ ਕੀ ਹੁੰਦਾ ਹੈ ਕਿ ਆਪਾਂ ਕੋਈ ਇੱਕ ਉਪਰਾਲਾ ਕਰਕੇ ਤਾਂ ਬੈਠ ਜਾਂਦੇ ਹਾਂ, ਲੇਕਿਨ ਮੈਨੂੰ ਇਹ ਚੀਜ਼ ਲੱਗਦੀ ਕਿ ਅਗਰ ਤੁਸੀਂ ਸੁਸਾਇਟੀ ਬਣਾਈ ਹੈ ਤਾਂ ਉਸ ਸੁਸਾਇਟੀ ਦੇ ਥਰੂ ਜਿਹੜੇ ਲੋਕ ਭਲਾਈ ਦੇ ਕੰਮ ਲਗਾਤਾਰ ਹੋਣੇ ਚਾਹੀਦੇ ਨੇ, ਤਾਂ ਕਿ ਲੋਕਾਂ ਦੇ ਵਿੱਚ ਇੱਕ ਚੰਗਾ ਤੇ ਸੁਚੱਜਾ ਮੈਸੇਜ ਜਾਵੇ ਕਿ ਲੋਕ ਭਲਾਈ ਦੇ ਕੰਮਾਂ ਵਾਸਤੇ ਜਿਹੜੀਆਂ ਨੇ ਸੁਸਾਇਟੀ ਜਿਹੜੀ ਲਗਾਤਾਰ ਕੰਮ ਕਰ ਰਹੀ ਹੈ। ਔਰ ਮੈਨੂੰ ਬੜੀ ਖੁਸ਼ੀ ਹੁੰਦੀ ਜਦੋਂ ਅਸੀਂ ਕਿਤੇ ਵੀ ਜਾਂਦੇ ਹਾਂ ਤਾਂ ਸਾਨੂੰ ਸਾਡੇ ਨਾਮ ਦੇ ਬਜਾਏ ਡਾਕਟਰ BD Sachdeva Memorial Welfare Society ਕਿਹਾ ਜਾਂਦਾ ਹੈ, ਤਾਂ ਬੜਾ ਇੱਕ ਚੰਗਾ ਲੱਗਦਾ ਹੈ। ਤਾਂ ਮੈਂ ਪੂਰੀ ਟੀਮ ਦਾ, ਸਾਡੇ ਪੂਰੇ ਮੀਡੀਆ ਭਾਈਚਾਰੇ ਦਾ, ਕਿਉਂਕਿ ਦੇਖੋ ਤੁਹਾਡੀ ਵੀਡੀਓ ਸਦਕਾ ਹੀ ਸਾਡਾ ਇਹ ਮੈਸੇਜ ਲੋਕਾਂ ਤੱਕ ਪਹੁੰਚਦਾ ਹੈ ਔਰ ਜਨਤਾ ਜਿਹੜੀ ਸਾਡੇ ਇਹਨਾਂ ਕੈਂਪਾਂ ਦਾ ਆ ਕੇ ਲਾਭ ਉਠਾ ਸਕਦੀ ਹੈ। ਸਾਰੀ ਫਾਜ਼ਿਲਕਾ ਜਨਤਾ ਦਾ, ਮੀਡੀਆ ਭਾਈਚਾਰੇ ਦਾ, ਸਾਰੀ ਟੀਮ ਦਾ, ਸਭ ਦਾ ਮੈਂ ਤਹਿ ਦਿਲੋਂ ਸ਼ੁਕਰੀਆ ਅਦਾ ਕਰਦੀ ਹਾਂ ਕਿ ਸਾਡੀ ਹਰੇਕ ਮੁਹਿੰਮ ਨੂੰ ਕਾਮਯਾਬ ਬਣਾਉਂਦੇ ਨੇ ਔਰ ਸਾਡਾ ਪੂਰਾ ਸਾਥ ਦਿੰਦੇ ਨੇ।
ABN news channel देखने वाले सभी दर्शकों से हम अपील करते हैं कि ABN news channel पर ऐसी ही लेटेस्ट खबरें देखने के लिए हमारे चैनल को सब्सक्राइब करना ना भूलें। जय हिंद, जय भारत।